ਸਤਿ ਸ਼੍ਰੀ ਅਕਾਲ ਸਾਡੇ ਵੱਲੋਂ, ਜਾਨੀ ਕਿ ਸੰਘਾ ਫੈਮਿਲੀ ਵੱਲੋਂ। ਅੱਜ ਦੇ ਬਲੌਗ ਦੇ ਵਿੱਚ ਬਹੁਤ ਹੀ ਵਧੀਆ ਹੋਣ ਜਾ ਰਿਹਾ। ਮੈਂ ਆਪਣੀ ਕਹਾਣੀ ਦੱਸਣ ਜਾ ਰਿਹਾ ਬਈ ਕਈ ਵੀਰ ਕਹਿੰਦੇ ਆ ਵੀ ਨਸ਼ਾ ਛੁੱਟਦਾ ਨਿਗਾ, ਤੇ ਨਸ਼ਾ ਕਈ ਤਰ੍ਹਾਂ ਦਾ ਹੁੰਦਾ, ਪਰ ਜਿਹੜਾ ਅੱਜ ਕੱਲ ਪੰਜਾਬ ਦੇ ਵਿੱਚ ਸਭ ਤੋਂ ਜਾਨਲੇਵਾ ਨਸ਼ਾ ਆ, ਉਹ ਸਾਰਾ ਚਿੱਟੇ ਦਾ ਨਸ਼ਾ ਆ। ਤੁਹਾਨੂੰ ਪਤਾ ਹੀ ਆ ਵੀ ਚਿੱਟੇ ਦਾ ਨਸ਼ਾ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਜੋ ਮਰਜ਼ੀ ਹੋ ਜਾਵੇ, ਇਹ ਨਾ ਤਾਂ ਬੰਦ ਹੋਇਆ ਤੇ ਨਾ ਹੀ ਬੰਦ ਹੋਣਾ ਆ। ਤੇ ਮੈਂ ਕਈ ਵਾਰੀ ਦੇਖਦਾ ਹੁੰਦਾ, ਤੁਸੀਂ ਵੀ ਦੇਖਿਆ ਵੀ ਕਈ ਆਪਣੇ ਨੌਜਵਾਨ ਵੀਰ ਕੋਈ ਨਾ ਕੋਈ ਵੱਧ ਡੋਜ਼ ਕਰਕੇ ਜਾਂ ਕਿੱਦਾਂ ਹਨਾ, ਤੇ ਕੋਈ ਨਾ ਕੋਈ ਰੋਜ਼ ਕਿਤੇ ਨਾ ਕਿਤੇ ਵੀਰ ਜਾਂ ਕੋਈ ਮਰ ਜਾਂਦਾ ਜਾਂ ਕਿੱਦਾਂ, ਮਗਰੋਂ ਕਿੰਨਾ ਘਰਦਿਆਂ ਦਾ ਔਖਾ ਹੋਣ ਲੱਗਾ। ਅੱਜ ਤਾਈਂ ਅਸੀਂ ਤੁਹਾਨੂੰ ਪਤਾ ਹੀ ਆ ਵੀ ਵਧੀਆ ਵੀਡੀਓ ਬਣਾਈ ਦੀਆਂ, ਪਰਿਵਾਰ ਵਿੱਚ ਦੇਖਣ ਵਾਲੀਆਂ ਵੀਡੀਓ ਬਣਾਈ ਦੀਆਂ, ਕਿਸੇ ਤਰ੍ਹਾਂ ਸਾਡਾ ਅੱਜ ਤਾਈਂ ਕਦੀ ਵੀ ਰੋਸਟ ਨਹੀਂ ਹੋਇਆ। ਕਿਉਂ? ਕਿਉਂਕਿ ਬਾਬਾ ਮਿਹਰ ਕਰਿਆ ਸੀ, ਉਦਾਂ ਦੀ ਕੋਈ ਵੀਡੀਓ ਨਹੀਂ ਬਣਾਈ ਦੀ। ਇਸ ਲੈਵਲ ਤੇ ਚਾਰ ਬੰਦੇ ਵੀ ਆਪਾਂ ਨੂੰ ਜਾਣਨ ਲੱਗੇ ਆ ਲੱਗੇ ਆ ਹਨਾ। ਤੇ ਹੁਣ ਜਿਹੜੇ ਪਿੰਡ ਦੇ ਬੰਦੇ ਹੁੰਦੇ ਆ, ਉਹ ਤੇ ਇੱਕ ਦੂਜੇ ਬਾਰੇ ਜਾਣਦੇ ਹੁੰਦੇ ਆ, ਤੇ ਪਰ ਫਿਰ ਵੀ ਮੈਂ ਅੱਜ ਉਹ ਬਲੌਗ ਬਣਾਉਣ ਲੱਗਾ ਜਿਹਦੇ ਵਿੱਚ ਮੇਰੇ ਕਈ ਰਿਸ਼ਤੇਦਾਰਾਂ ਨੇ ਵੀ ਦੇਖਣਾ, ਕਈਆਂ ਨੇ ਕੁਝ ਦੱਸਣਾ ਵੀ ਅਸੀਂ ਖੁਦ ਦਲਦਲ, ਨਸ਼ੇ ਦੀ ਦਲਦਲ ਵਿੱਚ ਫਸੇ ਰਹੇ, ਉਹ ਵੀ ਇੱਕ ਜਾਂ ਦੋ ਸਾਲ ਨਹੀਂ, ਘੱਟੋ ਘੱਟ ਵੀਹ ਸਾਲ। ਵੀਹ ਸਾਲ ਅਸੀਂ ਨਸ਼ੇ ਦੀ ਮੈਂ ਦਲਦਲ ਦੇ ਵਿੱਚ ਫਸਿਆ ਰਿਹਾ। ਮੈਂ ਤੁਹਾਨੂੰ ਆਪ ਦੱਸਦਾ, ਵੀਹ ਸਾਲ, ਜਿਹਦੇ ਵਿੱਚ ਮੈਂ ਦਸ ਕੁ ਸਾਲ ਮਤਲਬ ਚਿੱਟੇ ਦਾ ਨਸ਼ਾ ਕੀਤਾ ਹੂੰ, ਪੰਜ ਸਾਲ ਪਹਿਲੀਆਂ ਅੱਜ ਤੋਂ ਜਿਹੜੇ ਜਿੱਦਾਂ ਹੁਣ ਮੇਰਾ ਜਨਮ ਬਿਆਸੀ ਆ, ਇਕਿਆਸੀ ਬਿਆਸੀ ਦਾ, ਜਿਹੜੇ ਬੰਦੇ ਇਸ ਕੇ ਜਨਮ ਮਤਲਬ ਇੱਥੇ ਗੇੜ ਗੇੜਾ ਪਹਿਲਾਂ ਜਿਹੜਾ ਨਸ਼ਾ ਸਾਰਿਆਂ ਨਾਲ ਚੱਲਦਾ ਹੁੰਦਾ ਸੀ, ਉਹ ਸਮੈਕ ਚੱਲਦੀ ਹੁੰਦੀ ਸੀ ਤੇ ਜਾਂ ਨੋਰਫੀਨ ਦੇ ਟੀਕੇ ਚੱਲਦੇ ਹੁੰਦੇ, ਉਹ ਵੀ ਅਸੀਂ ਚਾਰ ਚਾਰ ਪੰਜ ਸਾਲ ਲਾਏ ਆ। ਪਰ ਸਾਡੇ ਬੰਦੇ ਪਤਾ ਕੀ ਆ, ਦਿਲ ਛੱਡ ਜਾਂਦੇ ਆ। ਨਸ਼ਾ ਛੱਡਣਾ ਕੋਈ ਵੱਡੀ ਗੱਲ ਨਹੀਂ ਗੀ, ਸਿਰਫ ਇੱਕ ਦਿਲ ਬੰਨਣਾ ਤੇ ਨੰਬਰ ਦੋ ਬੰਦੇ ਦਾ ਮਨ ਮੰਨਣਾ ਚਾਹੀਦਾ ਵੀ ਮੈਂ ਨਸ਼ਾ ਛੱਡਣਾ ਆ, ਤੇ ਉਹ ਬੰਦਾ ਐ ਨਸ਼ਾ ਛੱਡ ਦੂਗਾ, ਇੱਕ ਮਹੀਨੇ ਦੇ ਵਿੱਚ ਸੈੱਟ ਕਰ ਦੂੰਗਾ ਜੇ ਮੇਰੇ ਤਰ੍ਹਾਂ ਬੰਦਾ ਚੱਲੂਗਾ। ਜੇ ਪੂਰਾ ਪ੍ਰੋਸੀਜਰ ਤੁਸੀਂ ਚਾਹੁੰਦੇ ਨਸ਼ੇ ਛੱਡਣ ਦਾ, ਜਿੱਦਾਂ ਮੈਂ ਤੁਹਾਨੂੰ ਦੱਸਣ ਲੱਗਾ, ਕੋਈ ਗੱਪਾਂ ਲੱਖ ਮਾਰੀ ਜਾਵੇ, ਸੈਂਟਰ ਜਾ ਕੇ ਕੋਈ ਨਸ਼ਾ ਨਹੀਂ ਛੱਡਦਾ ਜਦ ਤਾਈਂ ਬੰਦੇ ਦਾ ਮਨ ਨਹੀਂ ਬਣਦਾ। ਜਿੰਨਾ ਚਿਰ ਮੇਰਾ ਮਨ ਨਹੀਂ ਬਣੂਗਾ ਨਾ ਵੀ ਮੈਂ ਨਸ਼ਾ ਛੱਡਣਾ ਆ, ਵੀ ਸੈਂਟਰ ਜਾ ਕੇ ਜਾਂ ਕਿੱਦਾਂ, ਓਨਾ ਚਿਰ ਨਸ਼ਾ ਨਹੀਂ ਕੋਈ ਛੱਡਦਾ। ਇਹ ਗੱਲ ਮੈਂ ਇਕੱਲੇ ਚਿੱਟੇ ਵਾਲੇ ਵਾਸਤੇ ਵਾਲੇ ਨਹੀਂ ਕਹਿੰਦਾ, ਦਾਰੂ ਦਾ ਵੀ ਕਈ ਬੰਦੇ ਬਹੁਤ ਨਸ਼ਾ ਕਰਦੇ ਆ, ਕਿਉਂਕਿ ਉਹਨਾਂ ਵੀ ਕਈ ਮੌਤਾਂ ਹੁੰਦੀਆਂ, ਉਹਨਾਂ ਵੀ ਘਰ 'ਚ ਕਲੇਸ਼ ਹੁੰਦਾ, ਠੀਕ ਆ ਨਾ। ਇਸ ਲਈ ਕਈ ਨਸ਼ੇ ਇਦਾਂ ਆ ਜਿਹੜਾ ਆਪਾਂ ਓਵਰਡੋਜ਼, ਜਿਨ੍ਹਾਂ ਨਾਲ ਜਾਨ ਦਾ ਖਤਰਾ ਆ ਜਾਂ ਆਪਾਂ ਘਰ 'ਚ ਕਲੇਸ਼ ਕਰਦੇ ਆ। ਹਰ ਘਰ ਵਿੱਚ ਇੱਕ ਜਾਂ ਦੋ ਇਦਾਂ ਦੇ ਜ਼ਰੂਰ ਬੰਦੇ ਹੁੰਦੇ ਆ ਜਿਹੜਾ ਕੋਈ ਨਾ ਕੋਈ ਨਸ਼ਾ ਕਰਦੇ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ, ਜਦੋਂ ਅਸੀਂ ਨਸ਼ਾ ਕਰਦੇ ਸੀ, ਸਾਨੂੰ ਸਫਾਈਆਂ ਦੇਣ ਦੀ ਲੋੜ ਨਹੀਂ ਸੀ, ਕਿਉਂਕਿ ਸਾਰਾ ਪਿੰਡ ਹੀ ਜਾਣਦਾ ਸੀਗਾ ਤੇ ਵੀ ਨਸ਼ਾ ਕਰਦੇ ਆ ਬੰਦੇ ਆ, ਮਸ਼ਹੂਰ ਆ, ਮਸ਼ਹੂਰ ਬੰਦਿਆਂ 'ਚ ਆਪਣਾ ਨਾਂ ਸੀਗਾ। ਤੇ ਦੂਜੀ ਗੱਲ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਤੇ ਜਦੋਂ ਤੁਸੀਂ ਨਸ਼ਾ ਛੱਡਣਾ ਆ, ਤੁਹਾਨੂੰ ਸਫਾਈਆਂ ਦੇਣ ਦੀ ਲੋੜ ਨਹੀਂ ਵੀ ਮੈਂ ਨਸ਼ਾ ਛੱਡ ਦਿੱਤਾ ਆ। ਤੁਹਾਨੂੰ ਐਟੋਮੈਟਿਕ ਹੀ ਲੋਕਾਂ ਦੇ ਗੱਲਬਾਤ ਕਰਨ ਤੋਂ, ਤੁਹਾਡੇ ਚਿਹਰੇ ਤੋਂ ਪਤਾ ਲੱਗ ਜਾਣਾ, ਲੈ ਵੀ ਨਹੀਂ, ਹੁਣ ਬੰਦਾ ਇਹ ਨਸ਼ਾ ਨਹੀਂ ਕਰਦਾ। ਇਹ ਨਹੀਂ ਵੀ ਤੁਸੀਂ ਪਰਚੇ ਬਣਦੇ ਫਿਰਦਾ ਵੀ ਮੈਂ ਨਸ਼ਾ ਕਰਦਾ ਜਾਂ ਨਹੀਂ। ਹੁਣ ਇੱਕ ਵੀਰ, ਮੈਂ ਕਈਆਂ ਵੀਰਾਂ ਨੇ ਇਹ ਵੀ ਮੈਨੂੰ ਕਹਿਣਾ, ਪਹਿਲਾਂ ਤਾਂ ਮੈਂ ਸਾਰਿਆਂ ਤੋਂ ਗਲਤੀ ਮੰਨਦਾ, ਕਿਉਂਕਿ ਕਈ ਭੈਣਾਂ ਵੀਰ ਸਾਡੇ ਬਲੌਗ ਦੇਖਦੇ ਆ ਨਾ, ਜਿਨ੍ਹਾਂ ਨੂੰ ਸਾਡੀ ਜ਼ਿੰਦਗੀ ਦਾ ਨਹੀਂ ਪਤਾ। ਮੈਂ ਇਹ ਬਲੌਗ ਨਹੀਂ ਵੀ ਬਣਾ ਸਕਦਾ ਸੀ, ਪਰ ਮੈਂ ਬਲੌਗ ਤਾਂ ਬਣਾਇਆ, ਬਣਾਉਣ ਲੱਗਾ ਆ, ਕਿਉਂਕਿ ਜਿਹੜੇ ਨਵੇਂ ਮੁੰਡੇ ਨਸ਼ੇ 'ਚ ਫਸੇ ਆ ਨਾ, ਉਹਨਾਂ ਨੂੰ ਲੱਗਦਾ ਵੀ ਅਸੀਂ ਇਹ ਦਲਦਲ 'ਚ ਫਸ ਗਏ ਪਰ ਨਿਕਲ ਨਹੀਂ ਸਕਦੇ। ਤਾਂ ਮੈਂ ਉਹਨਾਂ ਨੂੰ ਇੱਕ ਉਦਾਹਰਨ ਦੇਣ ਲੱਗਾ ਵੀ ਨਸ਼ੇ ਦੇ ਵਿੱਚ ਜੇ ਫਸ ਗਏ ਆ, ਇਹ ਤਾਂ ਤੁਹਾਡੀ ਹੋ ਗਈ ਮਜਬੂਰੀ, ਪਰ ਜੇ ਤੁਸੀਂ ਕਹਿੰਦੇ ਆ ਵੀ ਕਈ ਵੇਲੇ ਮਤਲਬ ਹੁਣ ਤੁਸੀਂ ਨਿਕਲ ਨਹੀਂ ਸਕਦੇ, ਇਦਾਂ ਦੀ ਕੋਈ ਗੱਲ ਨਹੀਂ, ਤੁਸੀਂ ਨਸ਼ੇ ਤੋਂ ਝੱਟ ਪੱਟ ਨਿਕਲ ਸਕਦੇ ਹੋ। ਤੇ ਨਿਕਲਣਾ ਕਿੱਦਾਂ ਆ? ਪਹਿਲੀ ਤੇ ਗੱਲ ਆ, ਮੈਂ ਨਵੇਂ ਮੁੰਡਿਆਂ ਨੂੰ ਦੱਸਣਾ ਚਾਹੁੰਦਾ ਵੀ ਨਸ਼ੇ ਤੇ ਬੰਦਾ ਲੱਗਦਾ ਕਿੱਦਾਂ। ਪਹਿਲਾਂ ਤੇ ਗੱਲ ਇਹ ਆ, ਜੋ ਨਵਾਂ ਨਵਾਂ ਬੰਦਾ ਉੱਠਦਾ ਸੋਲਾਂ ਸਤਾਰਾਂ ਸਾਲਾਂ, ਉਹਨੂੰ ਹੁੰਦਾ ਵੀ ਜਿਹਦੀ ਪਿੰਡ 'ਚ ਮਾੜੀ ਮੋਟੀ ਗੱਲਬਾਤ ਆ, ਮੈਂ ਉੱਥੇ ਜਾ ਕੇ ਬੈਠਾ, ਉਹਨਾਂ ਬੰਦਿਆਂ 'ਚ ਰਵਾਂ, ਮੇਰੀ ਵੀ ਪਿੰਡ 'ਚ ਟੌਰ ਬੌਰ ਹੋਵੇ, ਜਿੰਨਾ ਬੰਦਿਆਂ ਤੋਂ ਗੱਡੀ ਆ, ਮੋਟਰਸਾਈਕਲ ਐ ਜੋ ਹਨਾ। ਇਦਾਂ ਦੇ ਬੰਦੇ ਅੱਸੀ ਪਰਸੈਂਟ, ਮੈਂ ਕਹਿੰਦਾ ਅੱਸੀ ਪਰਸੈਂਟ ਪਹਿਲਾਂ ਹੀ ਵਿਗੜੇ ਹੁੰਦੇ ਆ। ਜਦੋਂ ਆਪਾਂ ਨਾਲ ਬਹਿਣ ਲੱਗ ਪੈਣਾ ਤੇ ਸੌ ਪਰਸੈਂਟ ਮੈਂ ਕਹਿੰਦਾ ਵੀ ਤੁਹਾਡਾ ਸੌ ਪਰਸੈਂਟ ਸੰਗਤ ਦਾ ਅਸਰ ਪੈਂਦਾ ਹੀ ਪੈਂਦਾ। ਅੱਜ ਨਾ ਪਊ, ਕੱਲ੍ਹ ਨਾ ਪਊ, ਪਰਸੋਂ ਨਾ ਪਊ, ਕਦੇ ਨਾ ਕਦੇ ਤੁਹਾਡਾ ਮਤਲਬ ਇਹ ਚੱਕਰ ਪੈ ਹੀ ਜਾਣਾ ਆ ਵੀ ਕਦੇ ਨਾ ਕਦੇ ਤੁਹਾਨੂੰ ਲੱਗਣਾ ਵੀ ਯਾਰ ਮੈਂ ਵੀ ਸਵਾਦ ਦੇਖਾਂ ਜਿਹੜੇ ਮੇਰੇ ਨਾਲ ਦੇ ਕਰਨ ਦਾ। ਇਸ ਲਈ ਪਹਿਲਾ ਪੁਆਇੰਟ, ਆਪਣੀ ਸੰਗਤ ਹਮੇਸ਼ਾ ਵਧੀਆ ਰੱਖੋ। ਜੇ ਤੁਸੀਂ ਚਾਰ ਨਸ਼ੇ ਵਾਲੇ ਬੰਦਿਆਂ ਕੋਲ ਬਹਿਣ ਲੱਗ ਪਏ ਤਾਂ ਤੁਸੀਂ ਨਸ਼ਾ ਕਰਨ ਲੱਗ ਪੈਣਾ। ਜੇ ਚਾਰ ਵਧੀਆ ਸਤਸੰਗ ਕਰਨ ਵਾਲੇ, ਨਾਮ ਜਪਣ ਵਾਲੇ ਵਧੀਆ ਬੰਦਿਆਂ ਕੋਲ, ਗੁਰਸਿੱਖ ਬੰਦਿਆਂ ਕੋਲ ਬਹਿਣ ਲੱਗ ਪਏ ਤਾਂ ਤੁਹਾਡਾ ਪਹਿਰਾਵਾ ਮੱਲੋ ਮੱਲੀ, ਤੁਹਾਡੀ ਸੋਚ ਉਦਾਂ ਦੀ ਹੋ ਜਾਣੀ। ਜਦੋਂ ਨਵਾਂ ਨਵਾਂ ਬੰਦਾ ਖਰੇ ਬੰਦਿਆਂ 'ਚ ਬਹਿਣ ਲੱਗਦਾ, ਚਲੋ ਕਿਤੇ ਨਾ ਕਿਤੇ ਲੱਗ ਜਾਂਦਾ, ਇਸ ਦਲਦਲ 'ਚ ਫਸ ਜਾਂਦਾ ਹਨਾ। ਜਾਂ ਦੂਜਾ ਕਾਰਨ ਆ, ਸੌਰੀ ਆ ਮੈਂ ਗੱਲ ਕਰਨ ਲੱਗਾ ਵੀ ਜਿੱਦਾਂ ਹੁਣ ਨਵਾਂ ਨਵਾਂ ਕਿਸੇ ਦੀ ਕੋਈ ਸਹੇਲੀ ਬਣਦੀ ਜਾਂ ਕੁਛ ਬਣਦੀ ਹੈ ਨਾ, ਉਹਦੇ ਵਿੱਚ ਵੀ ਕਈ ਬੰਦੇ ਹੁਣ ਜਿਹੜੇ ਮੇਰੇ ਵੀਰ ਭੈਣ ਸਮਝਦਾਰ ਹੋਣੇ ਆ, ਉਹ 'ਚ ਵੀ ਵੀਰ ਕਹਿੰਦੇ ਹੁੰਦੇ ਆ ਲੈ ਆਹ ਖਾ ਲਾ ਜਾਂ ਉਹ ਖਾ ਲਾ ਜਾਂ ਕਿੱਦਾਂ ਹਨਾ, ਉਹ ਆਪਾਂ ਬਾਹਲੀ ਇਸ ਗੱਲਬਾਤ ਨਹੀਂ ਜਾਣਾ। ਹੁਣ ਵਾਲਾ ਵੀ ਜੇ ਆਪਾਂ ਨਸ਼ੇ 'ਚ ਫਸ ਗਏ, ਹੁਣ ਨਸ਼ਾ ਛੱਡਣਾ ਕਿੱਦਾਂ ਆ ਹਨਾ, ਮੈਂ ਤੁਹਾਨੂੰ ਇਹ ਦੱਸਣ ਲੱਗਾ। ਕਿਉਂਕਿ ਜਿਹੜਾ ਜਿਹੜਾ ਅੱਜ ਕੱਲ੍ਹ ਦਾ ਚਿੱਟਾ ਹੋ ਰਿਹਾ ਨਾ, ਇਹ ਮੈਡੀਕਲ ਨਸ਼ਾ ਵਰਗਾ ਹੀ ਆ, ਇੱਕ ਮੈਡੀਕਲ ਨਸ਼ਾ ਆ। ਇਸ ਕਰਕੇ ਤੁਸੀਂ ਹਮੇਸ਼ਾ ਜੇ ਮੈਡੀਕਲ ਨਸ਼ਾ ਮਦਦ ਕਰਦੇ ਆ ਤੇ ਇੱਕਦਮ ਕਈ ਵੇਲੇ ਕਈ ਹੁਣ ਭੈਣ ਭਰਾ ਜਾਂ ਮਾਂ ਪਿਓ ਕਰ ਦਿੰਦੇ, ਸਾਡਾ ਮੁੰਡਾ ਚਲੋ ਡੋਡੇ ਹੀ ਖਾਣ ਲੱਗ ਪਵੇ, ਫੀਮ ਖਾਣ ਲੱਗ ਪਵੇ। ਜਿਹੜਾ ਚਿੱਟਾ ਨਸ਼ਾ ਹੁੰਦਾ, ਇਹ ਬਹੁਤ ਜ਼ਿਆਦਾ ਤੇਜ਼ ਹੁੰਦਾ ਤੇ ਸਰੀਰ ਤੇ ਬਹੁਤ ਜ਼ਿਆਦਾ ਇਹ ਮਤਲਬ ਦਿਮਾਗ ਸਰੀਰ ਨੂੰ ਤੋੜ ਘੱਟ ਲਾਉਂਦਾ ਤੇ ਇਹਦਾ ਦਿਮਾਗੀ ਤੌਰ ਤੇ ਅਸਰ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਹੈ ਨਾ ਲੋਕੀ ਜ਼ਿਆਦਾਤਰ ਮਤਲਬ ਇਹ ਨਸ਼ੇ ਨੂੰ ਆਪਾਂ ਸੈਂਟਰ ਜਾ ਕੇ ਨਹੀਂ ਛੱਡ ਸਕਦੇ, ਠੀਕ ਆ ਨਾ? ਇਸ ਲਈ ਤੁਸੀਂ ਚਿੱਟੇ ਦਾ ਨਸ਼ੇ ਜਦੋਂ ਵੀ ਨਸ਼ਾ ਛੱਡਣਾ, ਹੁਣ ਕਈ ਵੀਰ ਜੀਭ ਥੱਲੇ ਗੋਲੀ ਕਹਿੰਦੇ ਆ, ਮੈਂ ਉਹ ਵੀ ਕਹਿੰਦਾ ਉਹਨਾਂ ਵੀ ਆਪਣਾ ਚਿੱਟੇ ਦਾ ਨਸ਼ਾ ਛੱਡ ਸਕਦੇ ਆ, ਪਰ ਉਹ ਜੂਸ ਸਿਰਫ ਇੱਕ ਮਹੀਨਾ ਕਰਨੀ ਆ। ਜਦੋਂ ਤੁਸੀਂ ਪਹਿਲਾਂ ਚਿੱਟੇ ਵਾਲਾ ਨਸ਼ਾ, ਜਿੱਦਾਂ ਹੁਣ ਆਪਾਂ ਪੌੜੀਆਂ ਚੜ੍ਹੇ ਆ ਹੌਲੀ ਹੌਲੀ ਨਸ਼ਾ ਕਰਕੇ, ਆਪਾਂ ਉਦਾਂ ਹੀ ਉਤਰਾਂਗੇ ਤਾਂ ਬਚਾਂਗੇ, ਇੱਕ ਸਰੀਰ ਨੂੰ ਤੋੜ ਨਹੀਂ ਲੱਗੂਗੀ, ਠੀਕ ਆ ਨਾ? ਤੇ ਜੇ ਹੁਣ ਕਹੀਏ ਇੱਦਾਂ ਇੱਦਾਂ ਪੌੜੀਆਂ ਚੜ੍ਹੇ ਆ ਤਾਂ ਇੱਕਦਮ ਛਾਲ ਮਾਰਦੀ, ਉਹ ਲੱਤਾਂ ਤੜਾਉਣ ਵਾਲਾ ਹੀ ਕੰਮ ਹੁੰਦਾ। ਇੱਥੇ ਕਈ ਨਸ਼ੇ ਵਾਲੇ ਬੰਦੇ ਨੇ ਨੰਬਰ ਇੱਕ ਬੇਹੱਦ ਝੂਠ ਬੋਲਣਾ, ਸਾਰਾ ਕੁਝ ਕਰਨਾ। ਪਰ ਮੈਂ ਆਪਣੀ ਗੱਲ ਤੁਹਾਨੂੰ ਦੱਸਦਾ, ਮੈਂ ਦਸ ਪਸ਼ੂ ਅੱਠ ਦਸ ਰੱਖੇ ਸੀ, ਫੁੱਲ ਮਿਹਨਤ ਕਰਦਾ ਸੀਗਾ। ਜੇ ਮੈਂ ਦੋ ਹਜ਼ਾਰ ਪੱਚੀ ਸੌ ਦੁੱਧ ਦਾ ਦੁੱਧ ਪਾਉਂਦਾ ਸੀ ਤਾਂ ਮੈਂ ਪੰਜ ਸੌ ਹਜ਼ਾਰ ਖਾ ਲੈਂਦਾ ਸੀ ਡੇਲੀ ਦਾ, ਤੇ ਘਰਦਿਆਂ ਨੂੰ ਬਾਹਲੀ ਤੰਗੀ ਨਹੀਂ ਦਿੱਤੀ। ਪਰ ਅੱਜ ਕੱਲ੍ਹ ਦੇ ਨੌਜਵਾਨ ਕੰਮ ਕਰਕੇ ਤਾਂ ਰਾਜੀ ਨਹੀਂ, ਰੋਜ਼ ਪੰਜ ਸੌ ਹਜ਼ਾਰ ਘਰੋਂ ਦੇਣਾ ਬੜਾ ਔਖਾ ਹੈ। ਇੱਕ ਪਹਿਲਾਂ ਜਿਹੜਾ ਚਿੱਟਾ ਨਸ਼ਾ ਹੁੰਦਾ ਉਹ ਪੰਨੀ ਤੇ ਪੀ ਹੁੰਦਾ ਸੀ, ਪਰ ਹੁਣ ਸਭ ਤੋਂ ਜ਼ਿਆਦਾ ਜਾਨਲੇਵਾ ਨਸ਼ਾ ਬਣ ਗਿਆ ਜਿਹੜਾ ਲੋਕੀ ਸਿੱਧੇ ਹੀ ਬੱਚੇ ਟੀਕਾ ਲਾਉਣ ਲੱਗ ਪਏ ਆ, ਠੀਕ ਆ ਨਾ? ਕਿਉਂਕਿ ਜਦੋਂ ਆਪਾਂ ਟੀਕਾ ਲਾਉਣਾ, ਜਿਹੜਾ ਬਲੱਡ ਦੇ ਵਿੱਚ ਚਲ ਗਿਆ, ਉਹਨੇ ਤੁਹਾਡੇ ਕੋਈ ਨਾ ਕੋਈ ਜ਼ਰੂਰ ਸਰੀਰ ਦੇ ਵਿੱਚ ਕੋਈ ਇਦਾਂ ਦਾ ਕੰਮ ਕਰ ਹੀ ਜਾਣਾ ਜੋ ਤੁਹਾਡੇ ਸਰੀਰ ਦੇ ਵਿੱਚ ਵੜ ਗਿਆ, ਜਿਹਨਾਂ ਤੁਹਾਡਾ ਸਰੀਰ ਦਾ ਨੁਕਸਾਨ ਹੋ ਜਾਣਾ ਜਾਂ ਕੁਛ ਹੋ ਜਾਣਾ, ਠੀਕ ਆ ਨਾ? ਉਹਦੇ ਨਾਲ ਹਮੇਸ਼ਾ ਦੇਖ ਲਿਓ ਬੰ ਜ਼ਿਆਦਾਤਰ ਨੌਜਵਾਨਾਂ ਦੀ ਜਾਨ ਤਾਂ ਹੀ ਜਾਂਦੀ, ਕਈ ਵੇਲੇ ਨਸ਼ਾ ਗਲਤ ਆ ਜਾਂਦਾ ਜਾਂ ਕਈ ਵੇਲੇ ਖਰਾ ਆ ਜਾਣਾ, ਮਾੜਾ ਲਾਉਂਦੇ ਰਹਿੰਦੇ, ਉਹਨਾਂ ਦੀ ਡੋਜ਼ ਬੰਨੀ ਹੁੰਦੀ ਆ, ਤੇਜ਼ ਆ ਗਿਆ ਤਾਂ ਤਾਂ ਵੀ ਬੰਦੇ ਦੀ ਡੈਥ ਹੋ ਜਾਂਦੀ ਹੈ। ਹੁਣ ਆਪਾਂ ਨਸ਼ਾ ਛੱਡਣਾ ਜੇ ਤਾਂ ਪਹਿਲਾਂ ਮੇਰੇ ਹਿਸਾਬ ਨਾਲ ਤੁਹਾਨੂੰ ਦੱਸਾਂ, ਚਿੱਟੇ ਦਾ ਨਸ਼ਾ ਛੱਡਣਾ ਹੋਵੇ, ਪਹਿਲਾਂ ਤੁਸੀਂ ਇੱਕ ਮਹੀਨਾ ਜੀਭ ਥੱਲੇ ਰੱਖਣ ਵਾਲੀ ਗੋਲੀ ਖਾਓ, ਫੇਰ ਹੌਲੀ ਹੌਲੀ। ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਹੰਡਰਡ ਪਰਸੈਂਟ ਕਹਿ ਦਿੰਦਾ ਇਸ ਗੱਲ ਦੱਸਣ ਤੋਂ ਪਹਿਲਾਂ ਵੀ ਜਿਹੜਾ ਬੰਦਾ ਨਸ਼ਾ ਕਰਦਾ, ਇੱਕ ਮਾਂ ਪਿਓ ਨੂੰ ਮੈਂ ਇਹ ਗੱਲ ਦੱਸਣਾ ਚਾਹੁੰਦਾ ਉਹਦੇ ਨੂੰ, ਉਹਨੇ ਪ੍ਰੋਪਰ ਮੁੜ ਕੇ ਵੈਸ਼ਨੂੰ ਹੋਣਾ ਨੀਗਾ। ਇਹ ਤਾਂ ਕੋਈ ਇੱਕ ਦੋ ਚਾਰ ਪੰਜ ਬੰਦੇ ਹੋਣਗੇ ਜਿੱਤੇ ਉਹ ਰੱਬ ਦੀ ਮਿਹਰ ਹੋਊਗੀ, ਤਾਂ ਜਾਂ ਇਹਨਾਂ ਨੇ ਪੂਰਾ ਮਨ ਮਾਰ ਲਿਆ ਹੋਊ ਜਾਂ ਕੋਈ ਦਿਲ ਤੇ ਵਧੀਆ ਮਤਲਬ ਕੋਈ ਖਰੀ ਚੋਟ ਲੱਗੀ ਹੋਊ, ਉਹੀ ਬੰਦਾ ਪ੍ਰੋਪਰ ਵੈਸ਼ਨੂੰ ਹੋਊਗਾ, ਨਹੀਂ ਤਾਂ ਪ੍ਰੋਪਰ ਬੰਦਾ ਵੈਸ਼ਨੂੰ ਨਹੀਂ ਹੋ ਸਕਦਾ। ਤੁਹਾਨੂੰ ਮੈਂ ਇੱਕ ਗੱਲ ਇਹ ਦੱਸਾਂ, ਇਸ ਕਰਕੇ ਤੁਸੀਂ ਜੇਕਰ ਇਹ ਨਸ਼ਾ ਛੱਡਣਾ ਆ ਨਾ, ਉਹਦੇ ਲਈ ਪਹਿਲਾਂ ਤੁਹਾਨੂੰ ਇੱਕ ਮਹੀਨਾ ਗੋਲੀ ਖਾਓ, ਜੇ ਤੁਸੀਂ ਸਰੀਰ ਨੂੰ ਦੁੱਖ ਵੀ ਨਹੀਂ ਦੇਣਾ ਚਾਹੁੰਦੇ। ਫਿਰ ਉਹ ਗੋਲੀ ਨੂੰ ਹੌਲੀ ਹੌਲੀ ਡੋਜ਼ ਦੀ ਮਾਤਰਾ ਘਟਾਓ, ਦੋ ਚਾਰ ਮਹੀਨੇ ਤੁਹਾਨੂੰ ਨਸ਼ਾ ਛੱਡਣ ਨੂੰ ਲੱਗ ਜਾਣੇ, ਕੋਈ ਨਹੀਂ। ਜੇ ਪੰਜ ਸੱਤ ਸਾਲ ਕੀਤਾ ਆ, ਦੋ ਚਾਰ ਮਹੀਨੇ ਲੱਗ ਵੀ ਗਏ ਤਾਂ ਕੋਈ ਵੱਡੀ ਗੱਲ ਨਹੀਂ। ਥੋੜਾ ਪਹਿਲਾਂ ਸਾਰਿਆਂ ਨਾਲ ਮਨ ਬਣਾ ਲਓ ਵੀ ਅਸੀਂ ਛੱਡਣਾ। ਜਦੋਂ ਤੁਹਾਡਾ ਮਨ ਬਣ ਗਿਆ ਨਾ, ਤੇ ਜੋ ਮਰਜ਼ੀ ਹੋਵੇ ਨਸ਼ਾ ਤੁਸੀਂ ਛੱਡੂਗੇ ਹੀ ਛੱਡੂਗੇ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਵਾਂ, ਨਸ਼ੇ ਦੇ ਵਿੱਚ ਕਦੀ ਵੀ ਨਸ਼ਾ ਨਾਲ ਬੰਦਾ ਤੋੜ ਨਾਲ ਮਰਦਾ ਨਹੀਂ। ਇਹ ਗੱਲ ਮੇਰੀ ਨੋਟ ਕਰ ਲਿਓ। ਓਵਰਡੋਜ਼ ਨਾਲ ਬੰਦਾ ਮਰ ਜੂ, ਪਰ ਨਸ਼ੇ ਦੀ ਤੋੜ ਨਾਲ ਬੰਦਾ ਨਹੀਂ ਮਰਦਾ, ਭਾਵੇਂ ਜਿੰਨਾ ਮਰਜ਼ੀ ਤੜਫੀ ਜਾਵੇ। ਉਹਨੇ ਕਦੀ ਵੀ ਉਹ ਮਤਲਬ ਨਸ਼ੇ ਦੀ ਤੋੜ ਨਾਲ ਬੰਦਾ ਨਹੀਂ ਮਰਦਾ। ਇਹ ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ। ਹਾਂ, ਜ਼ਰੂਰ ਹੌਲੀ ਦੋ ਚਾਰ ਪੰਜ ਦਸ ਦਿਨ ਤੰਗ ਹੋਊਗਾ, ਪਰ ਜੇ ਤੁਸੀਂ ਤੰਗੀ ਨਹੀਂ ਚਾਹੁੰਦੇ ਤਾਂ ਮਹੀਨਾ ਗੋਲੀ ਖਾ ਕੇ ਜੀਭ ਥੱਲੇ ਰੱਖਣ ਲਈ ਉਹਨੂੰ ਹੌਲੀ ਹੌਲੀ ਘਟਾਓ, ਫੇਰ ਹੌਲੀ ਹੌਲੀ ਇੱਕ ਅੱਧਾ ਕਾਟ, ਮਤਲਬ ਇੱਕ ਅੱਧਾ ਕਾਟ ਡੋਡਿਆਂ ਦਾ ਖਾਣ ਲੱਗ ਪਓ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਵੀ ਆਪਣੇ ਲੋਕੀ ਕਾਹਤੋਂ ਡੋਡੇ ਤੇ ਫੀਮ ਚਲਾਉਣ ਨੂੰ ਕਹਿੰਦੇ ਆ। ਫੀਮ ਵੀ ਮਤਲਬ ਮੈਂ ਤੁਹਾਨੂੰ ਦੱਸਾਂ, ਫੀਮ ਅੱਜ ਕੱਲ੍ਹ ਮਹਿੰਗੀ ਬਹੁਤ ਆ, ਬਾਰਾਂ ਹਜ਼ਾਰ ਸਾਢੇ ਬਾਰਾਂ ਹਜ਼ਾਰ ਨੂੰ ਛਟਾਂਗ ਮਿਲਦੀ ਆ। ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਠੀਕ ਆ ਨਾ। ਡੋਡੇ ਹਜ਼ਾਰ ਪੰਦਰਾਂ ਸੌ ਦੇ ਪਾਈਆ ਮਿਲ ਜਾਂਦੇ ਆ। ਜੇ ਤੁਸੀਂ ਦੋ ਚਾਰ ਕੋ ਡੋਡਿਆਂ ਦੇ ਕਾਟ ਵੀ ਲਾਉਂਗੇ ਤੇ ਕੰਮਕਾਰ ਵੀ ਕਰੋਗੇ ਤੇ ਦਾਰੂ ਸ਼ਰਾਬ ਚਿੱਟੇ ਵਾਂਗੂ ਇਹ ਵੀ ਨਹੀਂ ਹੁੰਦਾ ਵੀ ਤੁਸੀਂ ਜ਼ਿਆਦਾ ਨਸ਼ੇ 'ਚ ਹੋ ਜਾਓਗੇ, ਕਿਸੇ ਨਾਲ ਲੜੋਗੇ ਜਾਂ ਕੋਈ ਗੱਲਬਾਤ ਆ, ਤੇ ਤੁਹਾਡੀ ਉਮਰ ਵੀ ਲੰਮੀ ਹੋਊਗੀ। ਇਹ ਵੀ ਨਹੀਂ ਵੀ ਤੁਸੀਂ ਨਸ਼ੇ ਨਾਲ ਮਰ ਜਾਓਗੇ। ਪਹਿਲੇ ਆਪਣੇ ਸਿਆਣੇ ਬਜ਼ੁਰਗ ਡੋਡੇ ਖਾਂਦੇ ਹੁੰਦੇ ਸੀ ਤਾਂ ਉਹ ਮਰਦੇ ਨਹੀਂ ਹੁੰਦੇ ਸੀ, ਉਹਨਾਂ ਦੀ ਉਮਰ ਵੀ ਦੇਖ ਲਿਓ ਸੱਠ ਸੱਤਰ ਅੱਸੀ ਸਾਲ ਹੁੰਦੀ। ਇਹ ਮੈਂ ਉਹਨਾਂ ਵੀਰਾਂ ਨੂੰ ਕਹਿੰਦਾ, ਇਹ ਨਾ ਹੋਵੇ ਵੀ ਸੂਫੀ ਬੰਦੇ ਚੱਕ ਕੇ ਹੁਣ ਮੇਰੀ ਵੀਡੀਓ ਦੇਖ ਕੇ ਤੇ ਡੋਡੇ ਖਾਣ ਲੱਗ ਪੈਣ ਭਰਾਵਾ, ਉਹ ਨਹੀਂ ਮੈਂ ਗੱਲ ਕਹਿੰਦਾ। ਮੈਂ ਸਿਰਫ ਉਹਨਾਂ ਬੰਦਿਆਂ ਦੀ ਗੱਲ ਕਰਦਾ ਜਿਹੜਾ ਚਿੱਟੇ ਦੇ ਨਸ਼ੇ ਨੂੰ ਲੱਗੇ ਆ, ਠੀਕ ਆ ਨਾ। ਦੋ ਚਾਰ ਜਦੋਂ ਇਹਦਾ ਤੁਸੀਂ ਗੋਲੀ ਖਾਣੀ ਆ, ਹੌਲੀ ਹੌਲੀ ਘਟਾਉਣੀ ਆ, ਦੋ ਚਾਰ ਡੋਡਿਆਂ ਦੇ ਕਾਟ ਲਾ ਲਓ, ਜਦੋਂ ਮਹੀਨੇ ਦੋ ਮਹੀਨੇ ਹੋ ਗਏ ਫਿਰ ਗੋਲੀ ਛੱਡ ਦਿਓ, ਠੀਕ ਆ। ਇੱਕ ਅੱਧਾ ਕਾਟ ਲਾਓ, ਭਾਵੇਂ ਚਾਰ ਲਾਓ, ਉਹਨੂੰ ਹੌਲੀ ਹੌਲੀ ਘਟਾ ਲਓ, ਇੱਕ ਅੱਧੇ ਕਾਟ ਤੇ ਆ ਜਾਓ। ਪਰ ਇੱਕ ਅੱਧਾ ਕਾਟ ਤੁਹਾਨੂੰ ਕਦੇ ਨਾ ਕਦੇ ਲਾਉਣਾ ਹੀ ਪਿਆ ਕਰਨਾ, ਪਿਓਰ ਵੈਸ਼ਨੂੰ ਨਹੀਂ ਆ ਆਉਣਾ। ਇਸ ਪ੍ਰੋਸੀਜਰ ਦੇ ਵਿੱਚ ਵਿੱਚ ਤੁਸੀਂ ਡੈਕਾ ਦੇ ਵੀ ਟੀਕੇ ਲਵਾ ਸਕਦੇ ਆ, ਜਿੱਦਾਂ ਪੰਦਰਾਂ ਦਿਨੀ ਲਵਾ ਲਿਆ ਜਾਂ ਕਿੱਦਾਂ ਥੋੜ੍ਹਾ ਜਿਹਾ ਆਪਣੇ ਹੈ ਨਾ ਮਤਲਬ ਦੇਸੀ ਘੇ ਖਾ ਲਿਆ, ਤਾਕਤ ਮਤਲਬ ਚੀਜ਼ਾਂ ਤਾਕਤ ਵਾਲੀਆਂ ਖਾਣੀਆਂ। ਇਹ ਗੱਲਾਂ ਹੁਣ ਕੋਈ ਕਰਨ ਦਾ ਅਰਥ ਨਹੀਂ, ਪਰ ਮੈਂ ਤਾਂ ਕਰ ਰਿਹਾ ਕਿਉਂਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਹਨਾ ਨਸ਼ੇ ਨਾਲ ਮੌਤਾਂ ਹੋਈਆਂ, ਉਹਨਾਂ ਦੇ ਘਰਦਿਆਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਦਾ ਕੀ ਹਾਲ ਆ, ਕਿਉਂਕਿ ਬਹੁਤ ਜ਼ਿਆਦਾ ਨਸ਼ਾ ਵੱਧ ਗਿਆ। ਇਸ ਲਈ ਮੈਂ ਤੁਹਾਨੂੰ ਇਹ ਕਹਣਾ ਕਿਉਂਕਿ ਅਸੀਂ ਪਹਿਲਾਂ ਚਾਰ ਪੰਜ ਸਾਲ ਸਮੈਕ ਵੀ ਪੀਤੀ, ਠੀਕ ਹੈ ਜੀ। ਫਿਰ ਨੌ ਰੁਪਈਏ ਦਾ ਅੱਸੀ ਕੁ ਰੁਪਈਏ ਦਾ ਟੀਕਾ ਆ ਜਾਂਦਾ ਹੁੰਦਾ, ਅੱਸੀ ਰੁਪਈਏ ਦਾ, ਤੇ ਦੋ ਬੰਦੇ ਐਨ ਮਤਲਬ ਹੋ ਜਾਂਦੇ ਅੱਸੀਆਂ ਰੁਪਈਆਂ ਨਾਲ। ਤੇ ਜਿਸ ਇਨਸਾਨ ਦੀ ਮੈਂ ਗੱਲ ਕਰਦਾ, ਮੇਰੇ ਖਿਆਲ ਨਾਲ ਉਸ ਸਾਲ ਦੇ ਵਿੱਚ ਅੱਸੀ ਰੁਪਈਏ ਵੀ ਕਾਫੀ ਸੀ। ਅਸੀਂ ਵੀ ਜਦੋਂ ਅਠਾਰਾਂ ਉੱਨੀ ਸਾਲਾਂ ਦੇ ਇਸ ਪੁੱਠੇ ਕੰਮਾਂ 'ਚ ਪੈ ਗਏ ਸੀ। ਹੁਣ ਤਾਂ ਪੰਤਾਲੀ ਕੁ ਸਾਲ ਹੋ ਗਏ, ਹੁਣ ਮੈਨੂੰ ਤਿੰਨ ਚਾਰ ਸਾਲ ਛੱਡੇ ਨੂੰ ਵੀ ਹੋ ਗਏ। ਮੇਰੇ ਕੋਲ ਪੈਸੇ ਵੀ ਹੁੰਦੇ ਆ, ਦੁਕਾਨ ਵੀ ਵਧੀਆ ਚੱਲਦੀ, ਬਾਬੇ ਦੀ ਮਿਹਰ ਆ, ਤੇ ਤੁਹਾਡੇ ਵਰਗੇ ਭੈਣ ਭਰਾ ਵੀ ਬਹੁਤ ਜੁੜੇ ਆ, ਪੈਸੇ ਵੀ ਹੁੰਦੇ ਜੇਬ ਵਿੱਚ, ਪਰ ਮੇਰਾ ਮਨ ਹੀ ਨਹੀਂ ਕਰਦਾ। ਕਿਉਂ? ਮੈਂ ਸੱਚੇ ਪਾਤਸ਼ਾਹ ਰੱਬ ਕੋਲੋਂ ਲੱਖ ਲੱਖ ਸ਼ੁਕਰ ਕਰਦਾ ਵੀ ਵਾਹਿਗੁਰੂ, ਮੈਂ ਤੇਰਾ ਕਿੱਥੇ ਦੇਣਾ ਦਊਂਗਾ ਵੀ ਤੂੰ ਮੇਰੇ ਮੇਰਾ ਕੋਹੜ ਕੱਢ ਦਿੱਤਾ। ਮੈਂ ਤੁਹਾਨੂੰ ਦੱਸਾਂ, ਜਦੋਂ ਤੁਹਾਡਾ ਬੱਚਾ ਨਸ਼ੇ ਤੇ ਲੱਗ ਜਾਂਦਾ, ਸਭ ਤੋਂ ਮੇਰੇ ਟੱਬਰ ਨੇ ਮੇਰਾ ਬਹੁਤ ਸਾਥ ਦਿੱਤਾ। ਜੇ ਆਪਾਂ ਸਿੱਧਾ ਹੀ ਕਵਾਂਗੇ, ਨਿਆਣੇ ਆਪਣੇ ਨੂੰ ਗਾਲਾਂ ਹੀ ਕੱਢੀ ਜਾਵਾਂਗੇ, ਡਾਂਟੀ ਜਾਵਾਂਗੇ ਜਾਂ ਉਹਨੂੰ ਕਹੀ ਜਾਵਾਂਗੇ ਆਹ ਹੋ ਜਵੇ ਤੈਨੂੰ, ਉਹ ਹੋ ਜਵੇ, ਫੇਰ ਨਹੀਂ। ਇਹ ਮਾੜਾ ਟਾਈਮ ਹੁੰਦਾ, ਇਹਨੂੰ ਆਪਾਂ ਹੌਲੀ ਹੌਲੀ ਕੱਢਣਾ ਸਬਰ ਦੇ ਨਾਲ, ਠੀਕ ਆ ਨਾ? ਇਸ ਲਈ ਪਹਿਲਾਂ ਤਾਂ ਸ਼ੁਰੂ ਸ਼ੁਰੂ 'ਚ ਆਪਣੇ ਨਿਆਣੇ ਤੇ ਪੂਰੀ ਨਿਗਾਹ ਰੱਖੋ। ਕਹਿੰਦੇ ਹੁੰਦੇ ਦੁੱਧ ਉਬਲਦਿਆਂ ਪੁੱਤ ਵਿਗੜਦਿਆਂ ਟਾਈਮ ਨਹੀਂ ਲੱਗਦੀ। ਇਹ ਪਤਾ ਨਹੀਂ ਹੁੰਦਾ ਅੱਜ ਮੈਂ ਤੁਹਾਨੂੰ ਕਹਿੰਦਾ, ਕੱਲ੍ਹ ਨੂੰ ਪ੍ਰਮਾਤਮਾ ਨੇ ਕਿੱਦਾਂ ਦਾ ਦੌਰ ਲਿਆਉਣਾ ਨਾ, ਕਿੱਦਾਂ ਦਾ ਕਿਤੇ ਆਉਣਾ। ਪਰ ਕੋਸ਼ਿਸ਼ ਕਰੋ ਆਪਣੇ ਨਿਆਣੇ ਤੇ ਪੂਰੀ ਨਿਗਾਹ ਰੱਖੋ ਵੀ ਉਹ ਕਿੱਦਾਂ ਦੇ ਬੰਦਿਆਂ ਨਾਲ ਬਹਿੰਦਾ ਉੱਠਦਾ, ਉਹਦੇ ਕਿੱਦਾਂ ਦੇ ਯਾਰ ਦੋਸਤ ਆ, ਕਿੱਦਾਂ ਦੀ ਬਹਿਣੀ ਉੱਠਣੀ ਆ, ਕੀ ਕਰਕੇ ਆਉਂਦਾ, ਕਿੱਦਾਂ ਕਰਦਾ, ਸਾਰੀ ਨਿਗਾਹਬਾਨੀ ਰੱਖੋ, ਠੀਕ ਆ? ਜੇ ਤੁਸੀਂ ਪਹਿਲਾਂ ਤੋਂ ਹੀ ਕਹਿੰਦੇ ਨੇ ਨੀਂਹ ਹੈ ਨਾ, ਮਤਲਬ ਪੂਰੀ ਮਜ਼ਬੂਤ ਰੱਖੋਗੇ ਤੇ ਨਿਆਣੇ ਦਾ ਜਿਹੜਾ ਹੁੰਦਾ ਅਠਾਰਾਂ ਸਾਲਾਂ ਤੋਂ ਲੈ ਕੇ ਬਾਈ ਪੱਚੀ ਸਾਲ ਤਾਈਂ ਹੁੰਦਾ, ਅੱਵਲ ਤਾਂ ਵੀਹ ਬਾਈ ਸਾਲ ਤਾਈਂ ਹੁੰਦਾ। ਜੇ ਮਤਲਬ ਵਿਗੜ ਗਿਆ ਵਿਗੜ ਗਿਆ, ਨਹੀਂ ਤਾਂ ਉਹਨੂੰ ਪਤਾ ਲੱਗ ਜਾਂਦਾ, ਠੀਕ ਆ ਨਾ? ਉਹਨੂੰ ਦੱਸੋ ਮਾੜਾ ਮੋਟਾ ਆਪਣੇ ਘਰ, ਮਤਲਬ ਬੇਟੇ ਨੂੰ ਜਾਂ ਕਿੱਦਾਂ ਮਾਂ ਪਿਓ ਨੂੰ ਚਾਹੀਦਾ ਆਪਣੇ ਦੋਸਤੀ ਪਾਓ ਮੁੰਡੇ ਨਾਲ ਵੀ ਪਿਓ ਨੂੰ ਪੁੱਛਣਾ ਚਾਹੀਦਾ ਕੀ ਕਰਦਾ ਕੀ ਨਹੀਂ, ਕਿੱਦਾਂ ਆ, ਨਸ਼ੇ ਦੇ ਆਹ ਮਾੜੇ ਹਾਲਾਤ, ਇਹਨੇ ਇਦਾਂ ਕੀਤਾ ਵੀ ਉਹਦੇ ਮਨ 'ਚ ਇੱਕ ਇਹ ਚੀਜ਼ ਭਰ ਦਿਓ ਵੀ ਨਸ਼ਾ ਬਹੁਤ ਮਾੜੀ ਚੀਜ਼ ਆ, ਠੀਕ ਆ ਨਾ? ਇਸ ਕਰਕੇ ਤੁਸੀਂ ਜੇ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਕਹਿੰਦਾ, ਜੇ ਆਪਣੇ ਕਿਸੇ ਮੁੰਡੇ ਨੂੰ, ਭੈਣ ਭਰਾ ਨੂੰ ਸੈਂਟਰ ਵੀ ਜਮ੍ਹਾਂ ਕਰਾਉਣਾ ਹਨਾ, ਤਾਂ ਉਹਨੂੰ ਵੀ ਚੰਗੀ ਤਰ੍ਹਾਂ ਪੁੱਛ ਦੱਸ ਕੇ ਸੈਂਟਰ ਜਮ੍ਹਾਂ ਕਰਾਵੋ। ਅੱਜ ਕੱਲ੍ਹ ਸੈਂਟਰਾਂ ਦੇ ਇੰਨੇ ਕੁ ਮੰਦੇ ਹਾਲ ਆ ਨਾ, ਉੱਥੇ ਤੁਸੀਂ ਨਸ਼ਾ ਛਡਾਉਣ ਨਹੀਂ ਜਾਂਦੇ ਨਿਆਣੇ ਨੂੰ, ਸਮਾਂ ਤੇ ਨਿਆਣੇ ਦੇ ਹੋਰ ਦਿਮਾਗ 'ਚ ਤੁਹਾਡੇ ਪ੍ਰਤੀ ਜ਼ਹਿਰ ਭਰ ਜਾਂਦਾ, ਕਿਉਂਕਿ ਜਦ ਉਹਨਾਂ ਦੇ ਉੱਥੇ ਛਿੱਤਰ ਪੈਣੇ, ਡਾਂਗਾਂ ਵਰ੍ਹਨੀਆਂ, ਤਾਂ ਉਹਨਾਂ ਨਸ਼ਾ ਨਹੀਂ ਛੱਡਣਾ। ਉਹਨਾਂ ਨੇ ਉੱਥੇ ਇੱਕੋ ਹੀ ਗੱਲ ਸੋਚੀ ਜਾਣੀ, ਮੈਨੂੰ ਬਾਹਰ ਆਉਣ ਦੇ, ਫੇਰ ਮੈਂ ਮਾਂ ਪਿਓ ਨੂੰ ਦੱਸਦਾ, ਫੇਰ ਦੱਸਦਾ। ਇੱਦਾਂ ਬੜਾ ਔਖਾ ਹੋ ਜਾਂਦਾ ਵੀ ਗਾਂਹ ਆ ਕੇ ਉਹ ਮਾਂ ਪਿਓ ਨੂੰ ਵੀ ਤੰਗ ਕਰਦਾ। ਪਹਿਲਾਂ ਸੈਂਟਰ ਆਪ ਦੇਖੋ ਕਿੱਦਾਂ ਦੇ ਸੈਂਟਰ ਆ। ਹੁਣ ਕਈ ਵਧੀਆ ਸੈਂਟਰ ਆ, ਵਧੀਆ ਤਰੀਕੇ ਨਾਲ ਸੈਂਟਰ ਦੇ ਵਿੱਚ ਵੀ ਉਹੀ ਬੰਦਾ ਨਸ਼ਾ ਛਡਾ ਸਕਦਾ ਜਿਹੜੇ ਬੰਦੇ ਨੇ ਆਪ ਨਸ਼ਾ ਕਰਕੇ ਛੱਡਿਆ ਹੋਵੇ, ਜਿਹੜੇ ਬੰਦੇ ਨੇ ਆਪ ਕੁਛ ਕਦੀ ਖਾਧਾ ਨਹੀਂ ਜਾਂ ਆਪ ਹਜੇ ਰੱਜਿਆ ਹੀ ਫਿਰੂਗਾ, ਤਾਂ ਉਹ ਦੂਜੇ ਬੰਦੇ ਦਾ ਕਿੱਥੇ ਨਸ਼ਾ ਛਡਾ ਦੂ ਯਾਰ। ਪ੍ਰੋਪਰ ਇੱਕ ਗਰਾਊਂਡ ਵਾਂਗੂ ਗਰਾਊਂਡ ਹੋਣੀ ਚਾਹੀਦੀ, ਜਿੱਥੇ ਬੱਚੇ ਨੂੰ ਪੂਰਾ ਖੇਲਣ ਨੂੰ ਮਿਲੇ, ਸਾਰਾ ਕੁਝ ਮਿਲੇ। ਫਿਰ ਇੱਕ ਪ੍ਰੋਪਰ ਟੀਵੀ ਹੋਣਾ ਚਾਹੀਦਾ, ਕਲਾਸਾਂ ਲੱਗਣ, ਪਿਆਰ ਨਾਲ ਨਸ਼ਾ ਛਡਾਇਆ ਜਾਵੇ, ਨਾ ਕਿ ਡਾਂਗਾਂ ਨਾਲ, ਠੀਕ ਹੈ ਨਾ? ਹੁਣ ਪ੍ਰੋਸੀਜਰ ਤੁਹਾਨੂੰ ਮੈਂ ਮੋਟਾ ਮੋਟਾ ਦੱਸ ਦੇਣਾ। ਜੇ ਤੁਸੀਂ ਚਿੱਟਾ ਕਰਦੇ ਆ, ਪਹਿਲਾਂ ਇੱਕ ਮਹੀਨਾ ਜੀਭ ਥੱਲੇ ਗੋਲੀ ਰੱਖਣ ਵਾਲੀ ਖਾਓ, ਜੇ ਸਰੀਰ ਨੂੰ ਤੰਗੀ ਨਹੀਂ ਦੇਣੀ, ਕਿਉਂਕਿ ਅੱਜ ਕੱਲ੍ਹ ਦਾ ਨਸ਼ਾ ਹੈਗਾ ਹੋਰ, ਹੌਲੀ ਹੌਲੀ ਕਰਕੇ ਉਹਨੂੰ ਛੱਡ ਦੇ। ਇਹ ਨਾ ਹੋਵੇ ਤੁਸੀਂ ਇੱਕ ਨਸ਼ਾ ਛੱਡਿਆ, ਜੀਭ ਵਾਲੀ ਗੋਲੀ ਤੇ ਹੀ ਲੱਗ ਜਾਓ। ਮੈਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਪ੍ਰੋਪਰ ਉਹਨੂੰ ਹੌਲੀ ਹੌਲੀ ਕਰਕੇ ਡੋਡਿਆਂ ਦੇ, ਉਹ ਡੋਡਿਆਂ ਦਾ ਇੱਕ ਦੋ ਮੇਲਾ ਗੇਲਾ ਦੇਖਣਾ, ਕਾਟ ਲਾ ਲਓ, ਕੋਈ ਸਿਹਤ ਲਈ ਨੁਕਸਾਨ ਨਹੀਂ। ਆਪਾਂ ਵੀ ਕਦੇ ਨਾ ਕਦੇ ਫਨ ਸ਼ਨ ਕਰ ਲਈਦਾ, ਖਾ ਪੀ ਲਈਦੇ ਆ, ਪਰ ਜਿਹੜਾ ਮਾਰੂ ਨਸ਼ਾ, ਜਿਹੜਾ ਤੁਹਾਡੇ ਪਰਿਵਾਰ ਨੂੰ ਦੁਖੀ ਕਰਦਾ ਜਾਂ ਕਿੱਦਾਂ, ਉਸ ਨਸ਼ੇ ਤੋਂ ਬਚੋ ਮੇਰੇ ਭਰਾਵੋ। ਸਰਕਾਰਾਂ ਨੇ ਇਹ ਬੰਦ ਨਹੀਂ ਕਰਾਉਣਾ, ਸਿੱਧੀ ਗੱਲ ਤੁਹਾਨੂੰ ਦੱਸਾਂ, ਹੱਥ ਜੋੜ ਕੇ ਮੈਂ ਕਹਿੰਦਾ, ਆਪਣੇ ਮਾਪੇ ਦੀ ਸੇਵਾ ਕਰੋ। ਇਹ ਮਸੀਂ ਜਨਮ ਮਿਲਿਆ ਆ, ਹਨਾ? ਤੇ ਇਹਦੇ ਵਿੱਚ ਜਿੰਨੇ ਹੋ ਸਕਦੇ ਆਪਣੇ ਘਰਦਿਆਂ ਨਾਲ ਆਪਣਾ ਟਾਈਮ ਸਪੈਂਡ ਕਰੋ, ਨਾ ਕਿ ਨਸ਼ੇ 'ਚ ਆਪਣੀ ਜ਼ਿੰਦਗੀ ਗਾਲੋ। ਤਿੰਨ ਸਾਢੇ ਤਿੰਨ ਤਿੰਨ ਸਾਲ ਮੈਨੂੰ ਛੱਡੇ ਨੂੰ ਹੋ ਗਏ, ਤੇ ਪਿੰਡ ਵਿੱਚ ਕਾਫੀ ਵਧੀਆ ਵਧੀਆ ਬੰਦੇ ਮੈਨੂੰ ਬੁਲਾਉਣ ਲੱਗ ਪਏ ਆ, ਜਿਹੜੇ ਕਿ ਪਹਿਲਾਂ ਮੇਰੇ ਕੋਲ ਦੇਖ ਕੇ ਪਰੇ ਨੂੰ ਲੰਘ ਜਾਂਦੇ ਸੀ। ਤੇ ਮੈਂ ਇੰਨਾ ਪਛਤਾਉਣਾ, ਜਿਹੜੇ ਪੰਦਰਾਂ ਵੀਹ ਸਾਲ ਮੈਂ ਨਸ਼ੇ ਖਰਾਬ ਕੀਤੇ, ਮੈਂ ਕਿਤੇ ਦਾ ਕਿਤੇ ਪਹੁੰਚਿਆ ਹੋਣਾ ਸੀ। ਕੋਈ ਨਹੀਂ, ਹੁਣ ਵੀ ਭਰਾਵਾਂ ਦਾ ਆਸਰਾ, ਰੱਬ ਦਾ ਬਹੁਤ ਵੱਡਾ ਆਸਰਾ, ਜੇ ਛੁਡਾਇਆ ਤਾਂ ਹੁਣ ਵੀ ਤਰੱਕੀਆਂ ਕਰਾਂਗੇ, ਕੋਈ ਵੱਡੀ ਗੱਲ ਨਹੀਂ। ਪਰ ਮੈਂ ਵੀਹਾਂ ਸਾਲਾਂ ਦੇ ਵਿੱਚ ਇੱਕ ਵਾਰੀ ਸੈਂਟਰ ਨਹੀਂ ਗਿਆ, ਇੱਕ ਵਾਰੀ ਜੇਲ੍ਹ ਨਹੀਂ ਗਿਆ। ਇਹ ਉਸ ਬਾਬੇ ਨੇ ਕਿਰਪਾ ਕੀਤੀ ਆ ਵੀ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਨਸ਼ਾ ਵੀ ਕੀਤਾ ਤੇ ਕਦੀ ਵੀ ਮੇਰੇ ਇਦਾਂ ਨਹੀਂ ਵੀ ਕਿਸੇ ਨਾਲ ਬੇਈਮਾਨੀ ਕਰਕੇ ਕੀਤਾ। ਸਾਰੇ ਜਣ ਮੈਂ ਤੁਹਾਨੂੰ ਵੀ ਦੱਸਦਾ। ਤੇ ਮੈਂ ਆਪਣੇ ਹਜੇ ਵੀ ਯਾਰਾਂ ਦੋਸਤਾਂ ਨੂੰ ਜਿਹੜੇ ਮੇਰੇ ਨਾਲ, ਮੈਂ ਉਹਨਾਂ ਦਾ ਸਾਥ ਨਹੀਂ ਛੱਡਿਆ। ਮੈਂ ਹਜੇ ਵੀ ਉਹਨਾਂ ਨੂੰ ਕਹਿੰਦਾ, ਵੀਰੋ ਤੁਸੀਂ ਵੀ ਮਨ ਬਣਾਓ, ਜਿੰਨੇ ਜੋਗਾ ਮੈਂ ਹੋ ਸਕਦਾ ਇੱਕ ਵਾਰੀ ਮਨ ਬਣਾ ਲਓ, ਬਾਕੀ ਮੈਂ ਜਾਣਾ ਜਾਂ ਮੇਰਾ ਰੱਬ। ਮੈਂ ਖਰਚਾ ਵੀ ਜਿੰਨੇ ਜੋਗਾ ਹੈਗਾ ਕਰੂੰਗਾ, ਤੁਹਾਡੀ ਦੇਖਭਾਲ ਵੀ ਕਰੂੰ, ਤੁਹਾਨੂੰ ਛੁਡਾਊਂ, ਇੱਕ ਮਨ ਬਣਾ ਲਓ। ਪਰ ਜਿੰਨਾ ਚਿਰ ਕੋਈ ਕਹਿੰਦਾ ਤੇ ਮਨ ਨਹੀਂ ਬਣਾਉਂਦਾ, ਮੈਂ ਕਿਸੇ ਨੂੰ ਧੱਕੇ ਨਾਲ ਨਹੀਂ ਇਸ ਕੰਮ ਵੱਲ ਲਿਆ ਸਕਦਾ। ਇੱਕ ਵਾਰੀ ਮਨ ਬਣਾ ਲਓ, ਬਾਕੀ ਮੈਂ ਜਾਣਾ, ਬਸ ਉਸ ਰੱਬ ਦਾ ਆਸਰਾ ਲੈ ਕੇ ਮਨ ਬਣਾਓ ਤੇ ਆਪਾਂ ਨਸ਼ਾ ਦਿਨਾਂ 'ਚ ਹੀ ਛੱਡ ਦੇਵਾਂਗੇ। ਇਹ ਕੋਈ ਵੱਡੀ ਗੱਲ ਨਹੀਂ, ਕੋਈ ਵੱਡੀ ਟੈਨਸ਼ਨ ਨਾ ਲਓ, ਇੰਨਾ ਬੰਦਾ ਮਰ ਜੂ, ਤੋੜ ਲਾ ਯਾਰ, ਫੇਰ ਕੀ ਆ, ਜਿੱਥੇ ਭੈਣ ਕੁੱਕੜ ਖਾਧੇ ਆ ਤੇ ਬਾਂਗਾਂ ਵੀ ਆਪਾਂ ਨੂੰ ਹੀ ਦੇਣੀਆਂ ਪੈਣੀਆਂ। ਜਿੱਥੇ ਨਜ਼ਾਰੇ ਲਏ ਆ, ਕੋਈ ਵੱਡੀ ਗੱਲ ਨਹੀਂ ਗੀ, ਕੁਛ ਨਹੀਂ। ਦੋ ਮਹੀਨਾ ਮਹੀਨਿਆਂ ਦੇ ਵਿੱਚ ਤੁਹਾਡਾ ਸਰੀਰ ਸੈੱਟ ਹੋ ਜਾਊਗਾ ਐਂ ਕਰਕੇ, ਇਹ ਤੁਹਾਨੂੰ ਮੈਂ ਦੱਸ ਦਿੰਦਾ। ਪਰ ਪ੍ਰੋਸੀਜਰ ਵਾਈਜ਼ ਚਲੋ, ਇਹ ਨਾ ਹੋਵੇ ਵੀ ਅੱਜ ਤੁਸੀਂ ਇੱਥੇ ਪਹੁੰਚੇ ਆ, ਤੁਹਾਡੀ ਡੋਜ਼ ਤੇ ਦੂਜੇ ਤੁਸੀਂ ਇੱਕਦਮ ਬੰਦ ਕਰ ਦੋ ਨਾ।
ਕਿਉਂਕਿ ਜਿੰਨਾ ਚਿਰ ਆਪਾਂ ਨਸ਼ਾ ਕਰੀ ਜਾਵਾਂਗੇ, ਰੋਟੀ ਪਾਣੀ ਕਈ ਇਦਾਂ ਵੀ ਹੁੰਦੇ ਯਾਰ ਬੰਦੇ, ਅਸੀਂ ਇੰਨਾ ਚਿਰ ਨਸ਼ਾ ਕਰਦੇ ਰਹੇ, ਸਾਡੀ ਸਿਹਤ ਸੂਤ ਨੂੰ ਤਾਂ ਫਰਕ ਪਿਆ ਨਹੀਂ, ਪਰ ਪਤਾ ਤੁਹਾਨੂੰ ਉਦਾਂ ਲੱਗਣਾ ਜਦੋਂ ਤੁਸੀਂ ਨਸ਼ਾ ਛੱਡਿਆ, ਤੁਹਾਨੂੰ ਮਿਲਿਆ ਨਹੀਂ, ਉਦੋਂ ਤੁਹਾਡੇ ਪਤਾ ਲੱਗਣਾ ਵੀ ਕੀ ਕੀ ਨੁਕਸ ਪਏ ਆ, ਕੀ ਲੀਵਰ ਤੁਹਾਡੇ ਚ ਇਨਫੈਕਸ਼ਨ ਹੋਈ, ਕਾਲਾ ਪੀਲੀਆ ਹੋਇਆ, ਕੀ ਕੀ ਕੁਛ ਹੋਇਆ, ਇਹ ਉਦੋਂ ਪਤਾ ਲੱਗਣਾ ਜਦੋਂ ਤੁਸੀਂ ਛੱਡਿਆ। ਤੇ ਪਰ ਕਈ ਵੇਲੇ ਆਪਾਂ ਇੰਨਾ ਜ਼ਿਆਦਾ ਗਾਹ ਲੰਘ ਜੀਦਾ, ਵਿੱਚ ਕਿਡਨੀਆਂ ਫੇਲ ਹੋ ਜਾਂਦੀਆਂ, ਕਈ ਕੁਛ ਹੋ ਜਾਂਦਾ ਵੀ ਮੁੜ ਕੇ ਆਪਾਂ ਨੂੰ ਮੁੜਨੇ ਦਾ ਵੀ ਨਹੀਂ ਫਾਇਦਾ ਹੁੰਦਾ। ਇਸ ਲਈ ਟਾਈਮ ਟਾਈਮ ਰਹਿੰਦੇ ਹੀ ਮੇਰਾ ਵੀਰ ਆ ਜਾਓ। ਤੇ ਮਾਂ ਪਿਓ ਨੂੰ ਵੀ ਬੇਨਤੀ ਆ, ਸਾਰੇ ਭਰਾਵਾਂ ਨੂੰ ਬੇਨਤੀ ਵੀ ਜੇ ਤੁਹਾਡਾ ਕੋਈ ਬੰਦਾ ਲੱਗ ਗਿਆ ਤਾਂ ਉਹਨੂੰ ਪਿਆਰ ਨਾਲ ਛਡਾਓ ਤੇ ਦੂਜੇ ਤਰ੍ਹਾਂ ਨਾ ਛਡਾਓ, ਹਨਾ। ਤੇ ਅੱਜ ਦਾ ਇਹ ਬਲੌਗ ਬਣਾਉਂਦਾ ਸੀਗਾ ਵੀ ਜਿਹੜੇ ਜਿਹੜੇ ਵੀਰ ਮੈਨੂੰ ਹੁਣ ਮੈਨੂੰ ਕੋਈ ਵੀਰ ਗਿਆਨ ਨਾ ਦਵੇ ਵੀ ਇਹਦੀ ਕੀ ਗੱਲ ਸੀ, ਅਸੀਂ ਵੀ ਕੀਤਾ ਸੀ, ਅਸੀਂ ਨਹੀਂ ਉਹ। ਮੈਂ ਸਿਰਫ ਤੁਹਾਨੂੰ ਆਪਣੀ ਜ਼ਿੰਦਗੀ ਬਾਰੇ ਦੱਸਿਆ ਵੀ ਕਈ ਵੀਰਾਂ ਦੇ ਮੈਸੇਜ ਆਉਂਦੇ, ਤੂੰ ਕੁਛ ਖਾਂਦਾ ਆ ਜਾਂ ਤੂੰ ਐ ਆ। ਮੈਂ ਇੱਕੋ ਹੀ ਗੱਲ ਕਰਾਂ, ਮੈਂ ਕਿਸੇ ਤੋਂ ਡਰਦਾ ਨਹੀਂ। ਜਦੋਂ ਖਾਂਦੇ ਸੀ ਹਿੱਕ ਠੋਕ ਕੇ ਖਾਂਦੇ ਆ, ਤੇ ਜਦੋਂ ਛੱਡਿਆ ਉਹ ਵੀ ਹਿੱਕ ਠੋਕ ਕੇ ਖਾਂਦਾ। ਤੇ ਮੈਂ ਜਿਹੜੀ ਗੱਲ ਕਹਿੰਦਾ ਨਾ ਸੱਚੀ ਕਹਿੰਦਾ ਨਾ, ਜਿੰਨੇ ਭੈਣ ਭਰਾ ਮੇਰੇ ਨਾਲ ਪਿਆਰ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ। ਓਕੇ ਬਾਏ, ਜਿਉਂਦੇ ਵਸਦੇ ਰਹੋ ਜੀ।